ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਉਹਦੇ ਤੇ, ਜਿਹੜਾ ਸੂਟ ਪਸੰਦ ਆਉਂਦਾ ਉਸ ਨੰਬਰ ਤੇ WhatsApp ਕਰਨਾ, ਭੁੱਲ ਗਈ ਮੈਂ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਪਹਿਲਾ ਸੂਟ ਦਿਖਾਉਣ ਲੱਗੀ ਹਾਂ ਮੈਂ ਤੁਹਾਨੂੰ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਬਿਲਕੁਲ ਪਿਓਰ ਜਾਰਜਟ ਦਾ ਸੂਟ ਮਿਲੂਗਾ ਜੀ, ਬਿਲਕੁਲ ਪਿਓਰ। ਆ ਲਓ, ਪਿਓਰ ਜਾਰਜਟ ਦੇ ਵਿੱਚ ਸੂਟ ਹੈ। ਉੱਪਰ ਇਹਦੇ ਨਾ ਸਾਰੇ ਤੁਹਾਨੂੰ ਵਰਕ ਮਿਲੂਗਾ, ਪੂਰੀ ਸ਼ਰਟ ਦੇ ਉੱਪਰ ਵਰਕ ਮਿਲੂਗਾ। ਬਿਲਕੁਲ ਪਿਓਰ ਦੇ ਵਿੱਚ ਸੌਫਟ ਵਾਲੀ ਜਾਰਜਟ ਹੋਊਗੀ, ਬਿਲਕੁਲ ਸੌਫਟ ਵਾਲੀ ਜਾਰਜਟ, ਠੀਕ ਹੈ ਜੀ। ਤੇ ਨਾਲ ਇਹ ਮਸਲੀਨ ਦੀ ਸਲਵਾਰ ਮਿਲੂਗੀ ਤੇ ਸਲਵਾਰ ਹੈਗੀ ਹੈ ਜੀ ਇਹਦੇ ਨਾਲ, ਮੈਂ ਤੁਹਾਨੂੰ ਦੱਸ ਦਿੰਨੀ ਆ, 5 ਮੀਟਰ ਦੀ ਸਲਵਾਰ, ਠੀਕ ਹੈ। 2.5 ਮੀਟਰ ਦਾ ਪ੍ਰਿੰਟਡ ਦੁਪੱਟਾ ਹੋਊਗਾ, 2.5 ਮੀਟਰ ਦੀ ਸ਼ਰਟ ਹੋਊਗੀ ਤੇ ਜਿਹੜੀ ਸਲਵਾਰ ਹੋਊਗੀ ਉਹ 5 ਮੀਟਰ ਦੀ ਮਿਲੂਗੀ, ਕਿਉਂਕਿ ਨਾਲ ਲਾਈਨਿੰਗ ਦਿੱਤੀ ਹੋਈ ਹੈ। ਇਹ ਵਾਲੀ ਸਲਵਾਰ ਹੈ ਜਿਹੜੀ ਉਹ 5 ਮੀਟਰ ਹੈ ਤੇ ਇਹ ਲਾਈਨਿੰਗ ਦਾ ਕੱਪੜਾ ਨਾਲ ਦਿੱਤਾ ਹੋਇਆ, ਠੀਕ ਹੈ ਜੀ। ਦੁਪੱਟਾ ਦੇਖ ਲਓ, ਦੁਪੱਟਾ ਵੀ ਤੁਹਾਨੂੰ 2.5 ਮੀਟਰ ਮਿਲੂਗਾ ਔਰ ਜਾਰਜਟ ਦੇ ਵਿੱਚ ਹੀ ਦੁਪੱਟਾ ਮਿਲੂਗਾ, ਪ੍ਰਿੰਟਡ ਜਾਰਜਟ ਦੇ ਵਿੱਚ। ਇਹ ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਇਹ ਇੱਕ ਪੱਲਾ ਹੋ ਗਿਆ, ਇੱਕ ਕਾਰਨਰ ਹੋ ਗਿਆ ਇਹਦਾ। ਔਰ ਕੰਨੀ ਦੇ ਉੱਪਰ ਵੀ ਇੱਕ ਵਿਚਾਲੇ ਫੁੱਲ ਆ ਗਿਆ, ਫਿਰ ਕੰਨੀਆਂ ਦੇ ਉੱਪਰ ਵੀ ਬਾਰਡਰ ਮਿਲੂਗਾ, ਫੋਰ ਸਾਈਡ ਬਾਰਡਰ ਹੈ। ਔਰ ਦੂਸਰੇ ਪੱਲੇ ਤੇ ਫਿਰ ਤੁਹਾਨੂੰ ਵੱਡਾ ਸਾਰਾ ਇੱਕ ਫਲਾਵਰ ਮਿਲੂਗਾ। ਨੈਕਸਟ ਦੇਖੋ, ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਤੇ ਇਹਦੇ ਨਾਲ ਵੀ 5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਬਹੁਤ ਸੋਹਣਾ ਕਲਰ ਹੈ। ਆ ਲਓ ਜੀ, ਬਹੁਤ ਪਿਆਰਾ ਸੂਟ ਹੈ। ਕਲਰ ਦੇਖ ਲਓ, ਕਲਰ ਬਿਲਕੁਲ ਸਹੀ ਆ ਰਿਹਾ ਤੁਹਾਨੂੰ। ਤੇ ਇਹ ਮਸਲੀਨ ਦੀ 5 ਮੀਟਰ ਦੀ ਨਾਲ ਸਲਵਾਰ ਆਊਗੀ, ਬਹੁਤ ਸੋਹਣੀ ਮਸਲੀਨ ਦੀ ਸਲਵਾਰ ਹੈਗੀ ਹੈ। ਤੇ ਇਹ ਤੁਸੀਂ ਲਾਈਨਿੰਗ ਲਾ ਸਕਦੇ ਹੋ ਸ਼ਰਟ ਦੇ ਉੱਪਰ। ਸਲਵਾਰ ਤੇ ਨਾ ਮੈਨੂੰ ਲੱਗਦਾ ਜੇ ਤੁਸੀਂ ਨਹੀਂ ਵੀ ਲਾਈਨਿੰਗ ਲਾਓਗੇ ਸਰ ਜੂਗਾ, ਕਿਉਂਕਿ ਥੋੜੀ ਥਿੱਕ ਮਸਲੀਨ ਹੈ ਜੀ ਇਹ, ਠੀਕ ਹੈ। ਤੇ ਜਿਹੜਾ ਸ਼ਰਟ ਹੈਗਾ ਉਹ ਬਿਲਕੁਲ ਪਿਓਰ ਜਾਰਜਟ ਦੇ ਵਿੱਚ ਹੈਗਾ। ਆ ਲਓ, ਔਰ ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਪਾਈਪਿੰਗ ਕੱਢੀ ਹੋਈ ਮਿਲੂਗੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਖੋਲ ਦਿੰਨੀ ਆ। ਵੈਸੇ ਤਾਂ ਦੁਪੱਟਾ ਸੇਮ ਹੀ ਹੈ ਜੀ, ਜਿਹੜਾ ਤੁਸੀਂ ਦੇਖ ਲਿਆ ਨਾ ਉਸ ਤਰ੍ਹਾਂ ਦਾ ਹੀ ਨਾਲ ਦੁਪੱਟਾ। ਮੈਨੂੰ ਲੱਗਦਾ ਮੈਨੂੰ ਸਾਰਾ ਖਲਾਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਤੇ ਨੈਕਸਟ ਹੈ ਇਹ ਵਾਲਾ ਸੂਟ।
ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਦੇਖ ਲਓ ਤੁਸੀਂ। ਆਹ ਲਓ ਜੀ, ਕਲਰ ਬਹੁਤ ਸੋਹਣਾ ਹੈ ਤੇ ਆਹ ਸਲਵਾਰ ਹੈ, ਠੀਕ ਹੈ, 5 ਮੀਟਰ ਦੀ ਸਲਵਾਰ ਔਰ ਘੇਰੇ ਤੇ ਇਹ ਪਾਈਪਿੰਗ ਮਿਲੂਗੀ ਤੁਹਾਨੂੰ ਨਾਲ। 2550 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਚਾਰਜੇਸ ਤੁਸੀਂ ਬਿਲਕੁਲ ਨਹੀਂ ਦੇਣੇ, ਠੀਕ ਹੈ ਜੀ। ਦੁਪੱਟਾ ਖੋਲ ਕੇ ਦਿਖਾ ਦਿੰਨੀ ਆ, ਇਹਦਾ ਮੈਨੂੰ ਥੋੜਾ ਜਿਹਾ ਫਰਕ ਲੱਗ ਰਿਹਾ। ਜੌਰਜੱਟ ਦਾ ਹੀ ਦੁਪੱਟਾ ਹੋਊਗਾ ਨਾਲ। ਆ ਲਓ, ਲਓ ਜੀ, ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਫੋਰ ਸਾਈਡ ਇਹ ਵਾਲਾ ਪ੍ਰਿੰਟ ਹੈ ਤੇ ਸੈਂਟਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਲਾਈਨਿੰਗ ਮਿਲੂਗੀ। ਆ ਲਓ, ਫੋਰ ਸਾਈਡ ਨਹੀਂ ਹੈ ਜੀ ਬਾਰਡਰ। ਆ ਦੇਖੋ ਤੁਸੀਂ, ਹੁਣ ਸਾਰੇ ਲਾਈਨਿੰਗ ਹੀ ਆ ਗਈ ਪੂਰੇ ਕੰਨੀਆਂ ਤੇ ਵੀ, ਠੀਕ ਹੈ। ਅੱਗੇ ਜਾ ਕੇ ਫੇਰ ਪੱਲੇ ਤੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ। ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਹੈਗੀ ਹੈ ਤੇ 2550 ਦੇ ਵਿੱਚ ਸੂਟ ਮਿਲ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਅੱਗੇ ਦੇਖੋ, ਇਹਦੇ ਨਾਲ ਤੁਹਾਨੂੰ 3 ਮੀਟਰ ਦੀ ਸਲਵਾਰ ਮਿਲਣੀ ਹੈ। ਆ ਲਓ ਜੀ, ਕਲਰ ਦੇਖ ਲਓ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਉਦਾਂ ਹੀ ਮਸਲੀਨ ਦੀ ਸਲਵਾਰ ਹੈਗੀ ਹੈ ਇਹਦੇ ਨਾਲ ਤੁਹਾਨੂੰ। ਮੈਨੂੰ ਤਾਂ ਲੱਗਦਾ ਹੈ
3 ਮੀਟਰ।
ਲਿਖੀ ਤਾਂ 3 ਹੋ ਗਈ। ਹਾਂ, 3 ਹੈ। ਹਾਂਜੀ, 3 ਮੀਟਰ ਦੀ ਸਲਵਾਰ ਹੈ ਜੀ ਇਹਦੇ ਨਾਲ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹ ਹੈਗਾ ਇਹਦੇ ਨਾਲ ਦੁਪੱਟਾ। ਲਓ ਜੀ, ਦੁਪੱਟਾ ਦੇਖ ਲਓ, ਦੁਪੱਟਾ ਬਹੁਤ ਪਿਆਰਾ ਹੈ। ਆਹ ਪੱਲਾ ਇਹਦਾ, ਹੈਵੀ ਪ੍ਰਿੰਟ ਹੈ ਪੱਲੇ ਤੇ। ਫਿਰ ਸੈਂਟਰ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਲਾਈਨਾਂ ਮਿਲਣਗੀਆਂ ਤੇ ਫਿਰ ਅਗਲਾ ਪੱਲਾ ਫਿਰ ਹੈਵੀ ਪ੍ਰਿੰਟ ਹੈ, ਠੀਕ ਹੈ ਜੀ। ਤੇ ਇਹਦੇ ਨਾਲ 3 ਮੀਟਰ ਦੀ ਸਲਵਾਰ ਮਿਲੂਗੀ, ਇਸ ਕਰਕੇ ਇਹਦੀ ਪ੍ਰਾਈਸ ਹੈ ਜਿਹੜੀ ਉਹ 2450 ਹੋਊਗੀ। ਆ ਲਓ ਜੀ, ਨੈਕਸਟ ਦੇਖ ਲਓ। ਲਓ ਜੀ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ, ਮਿੱਠੇ ਮਿੱਠੇ ਜਿਹੇ ਰੰਗ ਹੈਗੇ ਨੇ, ਬੜੇ ਪਿਆਰੇ ਜਿਹੇ।
ਖਲਾਰਾ ਜਿਹਾ ਪੈ ਗਿਆ ਮੇਰੇ ਤੋਂ। ਲਓ ਜੀ, ਖੁੱਲ੍ਹ ਹੀ ਬਹੁਤ ਜ਼ਿਆਦਾ ਗਿਆ। ਆ ਲਓ। ਲਓ ਜੀ, ਇਹ ਵੀ 2450 ਦੇ ਵਿੱਚ ਆਊਗਾ, 3 ਮੀਟਰ ਸਲਵਾਰ ਹੋਊਗੀ ਇਹਦੇ ਨਾਲ ਤੇ ਪਿਓਰ ਜਾਰਜਟ ਦੇ ਸੂਟ ਹੋਣਗੇ। ਉੱਪਰ ਸਾਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਇਹ ਵਾਲੀ ਮਸਲੀਨ ਦੀ ਸਲਵਾਰ ਮਿਲੂਗੀ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਆਉਣ ਵਾਲਾ ਤੁਹਾਡੇ ਕੋਲ ਤੇ ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ। ਦੁਪੱਟੇ ਵੀ ਜਾਰਜਟ ਦੇ ਹੋਣਗੇ, ਪਿਓਰ ਜਾਰਜਟ ਦੇ ਦੁਪੱਟੇ ਨੇ, 2.5-2.5 ਮੀਟਰ ਦੇ, ਐਨ ਖੁੱਲੇ ਚੌੜੇ, ਠੀਕ ਹੈ ਜੀ। ਇਹ ਥੋੜਾ ਜਿਹਾ ਮਹਿੰਦੀ ਲੈਮਨ ਜਾਂ ਪਤਾ ਨਹੀਂ ਕਿੱਦਾਂ ਜਿਹਾ ਸ਼ੇਡ ਹੈਗਾ, ਬੜਾ ਪਿਆਰਾ ਜਿਹਾ ਸ਼ੇਡ ਹੈ, ਡਿਫਰੈਂਟ ਜਿਹਾ, ਠੀਕ ਹੈ। ਲਓ, 2450 ਦੇ ਵਿੱਚ ਆ ਜਾਊਗਾ 3 ਮੀਟਰ ਸਲਵਾਰ ਨਾਲ। ਇਹ ਵਾਲਾ 5 ਮੀਟਰ ਸਲਵਾਰ ਨਾਲ ਹੈ। ਮੈਨੂੰ ਲੱਗਦਾ ਸੌਰੀ, 5-5 ਮੀਟਰ ਵਾਲੇ ਲਿਖੇ ਜੀ ਗਲਤ ਜਿਹੇ ਪਏ ਲੱਗਦੇ ਆ। ਦੇਖੋ, ਚਲੋ ਆਹ ਲਓ ਜੀ, ਇਹਦੇ ਤੇ ਤਾਂ 5 ਮੀਟਰ ਸਲਵਾਰ ਲਿਖਿਆ ਹੋਇਆ ਤੇ 5 ਮੀਟਰ ਸਲਵਾਰ ਨਾਲ ਆਊਗਾ। ਮਸਲੀਨ ਦੀ ਸਲਵਾਰ ਹੋਊਗੀ ਇਹ ਵਾਲੀ ਨਾਲ, ਠੀਕ ਹੈ ਜੀ। ਨਾਲ ਲਾਈਨਿੰਗ ਹੈ ਇਹਦੇ। ਤੇ ਦੁਪੱਟਾ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ। ਦੁਪੱਟੇ ਬਹੁਤ ਸੋਹਣੇ ਆ ਗਰਮੀਆਂ ਦੇ ਅਕੋਰਡਿੰਗਲੀ ਨਾ ਜੀ, ਬਾਹਲੇ ਜ਼ਿਆਦਾ ਸੋਹਣੇ ਦੁਪੱਟੇ ਨੇ। ਇਹ ਲਓ, ਠੀਕ ਹੈ, ਇਹ ਪੱਲਾ ਦੇਖੋ, ਫਿਰ ਆਹ ਪੱਲਾ ਦੇਖੋ, ਠੀਕ ਹੈ ਜੀ। ਆਹ ਤੇ ਪ੍ਰਾਈਸ ਹੈਗੀ 2550। ਅਗਲਾ ਸੂਟ ਦੇਖੋ, ਇਹ ਵੀ 5 ਮੀਟਰ ਸਲਵਾਰ ਨਾਲ ਹੈ। ਦੇਖੋ ਜੀ, ਜਿਹੜੇ ਸੂਟ ਤੁਹਾਡੇ ਕੋਲੇ 5 ਮੀਟਰ ਸਲਵਾਰ ਨਾਲ ਆਉਣਗੇ, ਉਹ ਹੋਣਗੇ 2550 ਦੇ। ਜਿਹੜੇ 3 ਮੀਟਰ ਸਲਵਾਰ ਨਾਲ ਆਉਣਗੇ, ਉਹ ਆਉਣਗੇ 2450 ਦੇ, ਠੀਕ ਹੈ ਜੀ। ਇਹ ਵਾਲਾ ਕਲਰ ਹੈਗਾ ਸ਼ਰਟ ਦਾ, ਪਿਓਰ ਜਾਰਜਟ ਦੇ ਵਿੱਚ ਸ਼ਰਟ ਆਊਗੀ ਤੁਹਾਨੂੰ ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ। 5 ਮੀਟਰ ਦੀ ਸਲਵਾਰ ਆਊਗੀ ਗ੍ਰੇ ਕਲਰ ਦੀ, ਕਿਉਂਕਿ ਇਹਦੀ ਲਾਈਨਿੰਗ ਦਿੱਤੀ ਹੋਈ ਹੈ ਨਾਲ ਸ਼ਰਟ ਦੀ, ਠੀਕ ਹੈ ਜੀ। ਤੇ ਆਹ ਹੈ ਇਹਦਾ ਦੁਪੱਟਾ। ਆਹ ਲਓ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ ਤੇ ਪ੍ਰਾਈਸ ਇਹਦੀ ਹੈਗੀ ਹੈ 2550।
ਇਹ ਵੀ 5 ਮੀਟਰ ਸਲਵਾਰ ਦੇ ਨਾਲ ਹੈ। ਆਹ ਲਓ, ਬਹੁਤ ਸੋਹਣਾ ਸੂਟ ਹੈ, ਪਿਓਰ ਜੌਰਜਟ ਦਾ ਸੂਟ ਹੈ ਵਿਦ ਵਰਕ ਤੇ 5 ਮੀਟਰ ਦੀ ਇਹ ਵਾਲੀ ਤੁਹਾਨੂੰ ਸਲਵਾਰ ਮਿਲੂਗੀ, ਠੀਕ ਹੈ। ਸੀ ਥਰੂ ਬਿਲਕੁਲ ਨਹੀਂ ਹੈਗੀ ਇਹ, ਤੁਸੀਂ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸਲਵਾਰ ਹੈ ਜੀ ਇਹ। ਬੇਸ਼ੱਕ ਦੀ ਮਸਲੀਨ ਦੀ ਸਲਵਾਰ ਹੈ, ਪਰ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਥੋੜੀ ਜਿਹੀ ਮੋਟੀ ਹੈ ਮਸਲੀਨ ਇਹ, ਸੀ ਥਰੂ ਨਹੀਂ ਹੈਗੀ। ਤੇ ਸ਼ਰਟ ਦੀ ਲਾਈਨਿੰਗ ਤੁਹਾਨੂੰ ਦੇਤੀ ਆ ਨਾਲ। ਆਹ ਲਓ, ਇਹ ਦੇਖੋ ਇਹਦਾ ਪ੍ਰਿੰਟ। ਆਹ ਲਓ। ਠੀਕ ਹੈ ਜੀ। ਤੇ ਪ੍ਰਾਈਸ ਇਹਦੀ 2550। ਲਓ ਜੀ, 5 ਮੀਟਰ ਸਲਵਾਰ ਹੋਊਗੀ। ਆਹ ਲਓ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਤੇ ਬਹੁਤ ਹੀ ਸੋਹਣਾ ਜਿਹਾ ਕਲਰ, ਸੋਹਣਾ ਜਿਹਾ ਉੱਪਰ ਵਰਕ ਤੇ ਸੋਹਣੀ ਜਿਹੀ ਸਲਵਾਰ, ਠੀਕ ਹੈ ਜੀ। ਇਹ ਇਹਦੇ ਨੀਚੇ ਪਈ ਹੈ, ਇਸ ਤਰ੍ਹਾਂ ਦੇ ਕਲਰ ਆਹੀ ਲਾਈਨਿੰਗ ਲੱਗਣੀ ਹੈ ਇਹਨੂੰ ਤੇ ਇਹ ਵਾਲੀ ਲੁੱਕ ਦੇਣੀ ਹੈ ਸੂਟ ਨੇ। ਆਹ ਲਓ, ਦੁਪੱਟਾ ਦੇਖ ਲਓ ਇਹਦਾ। ਆਹ ਲਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ, ਠੀਕ ਹੈ। ਆਹ ਲਓ, ਸਾਰੇ ਦੇ ਉੱਪਰ ਇਸ ਤਰ੍ਹਾਂ ਪ੍ਰਿੰਟ ਮਿਲੂਗਾ ਤੇ ਪ੍ਰਾਈਸ ਹੈਗੀ 2550। ਚਲ ਲਓ ਜੀ, ਇੱਕ ਸੂਟ ਹੋਰ ਆ ਇਹ।
ਲਓ ਜੀ, ਆਹ ਵਾਲੇ ਸੂਟ ਨੇ ਜਿਹੜੇ ਪੇਪਰ ਕੋਟਨ ਦੇ ਵਿੱਚ ਹੈਗੇ ਨੇ।
ਜੋਰਜੱਟ ਦੇ ਵਿੱਚ ਕਾਫੀ ਸੂਟ ਨੇ ਮੈਨੂੰ ਲੱਗਦਾ 10-12 ਸੂਟ ਹੈਗੇ ਜੋਰਜੱਟ ਕਲਰ ਡਿਫਰੈਂਟ ਡਿਫਰੈਂਟ ਹੈਗੇ ਨੇ, ਤੁਸੀਂ ਜਿਹੜਾ ਵੀ ਕੋਈ ਸਾਰੇ ਕਲਰ ਵਧੀਆ ਸੋਹਣੇ।
ਪ੍ਰਿੰਟ ਦੇਖ ਲਓ, ਕਲਰ ਦੇਖ ਲਓ, ਬੜਾ ਹੀ ਸੋਹਣਾ ਜਿਹਾ ਕਲਰ ਹੈਗਾ। ਤੇ ਜਿਸ ਤਰ੍ਹਾਂ ਪਹਿਲਾਂ ਆਰਕੰਡੀ ਹੁੰਦੀ ਸੀ ਨਾ, ਆਰਕੰਡੀ ਬਹੁਤ ਜ਼ਿਆਦਾ ਪਤਲੀ ਹੁੰਦੀ ਸੀ, ਇਹ ਬਹੁਤ ਜ਼ਿਆਦਾ ਪਤਲੇ ਨਹੀਂ ਹੈਗੇ, ਥੋੜੇ ਜਿਹੇ ਮੋਟਾ ਸਟੱਫ ਹੈਗਾ, ਪਰ ਖੜਮਾ ਸਟੱਫ ਹੈਗਾ, ਉਹਦੇ ਵਾਂਗੂ ਆਰਕੰਡੀ ਵਾਂਗੂ ਨਾ ਥੋੜਾ ਖੜਮਾ ਸਟੱਫ ਹੈ।
ਆਹ ਲਓ, ਪਿਆਰਾ ਜਿਹਾ ਕਲਰ ਹੈਗਾ, ਸੀ ਗ੍ਰੀਨ ਜਿਹਾ ਕਲਰ ਹੈਗਾ, ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਠੀਕ ਹੈ। ਤੇ ਇਹ
ਇਹਨੂੰ ਪੇਪਰ ਕੋਟਨ ਕਹਿੰਦੇ ਨੇ। ਲਾਈਨਿੰਗ ਸ਼ਰਟ ਦੇ ਨੀਚੇ ਤਾਂ ਤੁਹਾਨੂੰ ਲਾਉਣੀ ਪਊਗੀ, ਸਲਵਾਰ ਦੇ ਨੀਚੇ ਬਿਲਕੁਲ ਜ਼ਰੂਰਤ ਨਹੀਂ ਹੈਗੀ।
ਲਓ,
ਤੇ ਪ੍ਰਾਈਸ ਇਹਦੀ ਰਹੂਗੀ 1250 ਰੁਪਏ।
ਪ੍ਰਿੰਟਿੰਗ ਬਹੁਤ ਸੋਹਣੀ ਹੈ ਦੁਪੱਟੇ ਦੀ,
2.5 ਮੀਟਰ ਦੀ ਸ਼ਰਟ ਰਹੂਗੀ ਜੀ ਤੇ 2.5 ਮੀਟਰ ਦੀ ਰਹੂਗੀ ਸਲਵਾਰ, ਠੀਕ ਹੈ ਜੀ।
ਇੱਕ ਸੈਂਟਰ ਦੇ ਵਿੱਚ,
ਕਲਰ ਤੁਹਾਨੂੰ ਬਿਲਕੁਲ ਸਹੀ ਦਿਖ ਰਿਹਾ, ਬਹੁਤ ਸੋਹਣਾ ਜਿਹਾ ਕਲਰ ਹੈ।
ਪ੍ਰਾਈਸ ਇਹਦੀ ਵੀ ਹੋਊਗੀ 2550, 5 ਮੀਟਰ ਸਲਵਾਰ ਹੈ।
ਡਿਸਕ੍ਰਾਈਬ ਕਰਨਾ ਬਹੁਤ ਔਖਾ ਕਲਰ ਇਹ, ਦੱਸਿਆ ਨਹੀਂ ਜਾ ਸਕਦਾ ਕਿ ਕਿਹੋ ਜਿਹਾ ਕਲਰ ਹੈ, ਪਰ ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਪ੍ਰਿੰਟਿੰਗ ਬਹੁਤ ਅੱਛੀ ਹੈ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ।
ਲਓ ਜੀ, ਨੈਕਸਟ ਕਲਰ ਦੇਖ ਲਓ। ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਮਹਿਰੂਨ ਤਾਂ ਨਹੀਂ ਹੈਗਾ, ਪਰ ਜਿਹੜਾ ਵੀ ਦੇਖਦੇ ਹੋ ਉਹ ਬਿਲਕੁਲ ਸਹੀ ਦੇਖ ਰਹੇ ਹੋ ਤੁਸੀਂ। ਪ੍ਰਿੰਟਿੰਗ ਬਹੁਤ ਜ਼ਿਆਦਾ ਅੱਛੀ ਹੈਗੀ ਹੈ ਤੇ ਬਹੁਤ ਜ਼ਿਆਦਾ ਮੈਚਿੰਗ ਦੇ ਵਿੱਚ ਅੱਛਾ ਲੱਗ ਰਿਹਾ ਸੂਟ ਇਹ। 2.5-2.5 ਮੀਟਰ ਦੇ ਪੀਸ ਰਹਿਣਗੇ ਦੋਨੋਂ। 2.5 ਮੀਟਰ ਦੀ ਸ਼ਰਟ ਰਹੂਗੀ ਔਰ 2.5 ਮੀਟਰ ਦੀ ਸਲਵਾਰ ਰਹੂਗੀ। ਜਿਹੜਾ ਫਲਾਵਰ ਦੇ ਵਿੱਚ ਇੱਕ ਕਲਰ ਹੈਗਾ ਨਾ, ਉਹਦੇ ਨਾਲ ਸਲਵਾਰ ਜਿਹੜੀ ਮੈਚ ਕੀਤੀ ਹੋਈ ਹੈ। ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। ਤੇ ਨੈਕਸਟ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਪੇਪਰ ਕਾਟਨ ਦੇ ਵਿੱਚ ਹੀ ਰਹੂਗੀ ਸ਼ਰਟ। ਤੇ ਕਲਰ ਦੇਖ ਲਓ, ਇਹਦੇ ਨਾਲ ਇਹ ਵਾਲੀ ਸਲਵਾਰ ਵੀ ਲੱਗ ਸਕਦੀ ਹੈ। ਅਗਰ ਤੁਸੀਂ ਇਹ ਵਾਲੀ ਸਲਵਾਰ ਲਾਉਣੇ ਹੋ ਤਾਂ ਮਾਊਸ ਜੇ ਕਲਰ ਵਾਂਗੂ ਲੱਗਣ ਲੱਗ ਜਾਂਦਾ ਇਹ ਸੂਟ, ਥੋੜਾ ਜਿਹਾ ਲਾਈਟ ਕਲਰ ਚਲੇ ਜਾਂਦਾ। ਇਹ ਵਾਲੀ ਸਲਵਾਰ ਲਾਉਣੇ ਹੋ ਤਾਂ ਥੋੜਾ ਜਿਹਾ ਬ੍ਰਾਈਟ ਲੱਗਣ ਲੱਗ ਜਾਂਦਾ, ਠੀਕ ਹੈ। ਤੁਸੀਂ ਬ੍ਰਾਈਟ ਲੈਣਾ ਹੈ ਤਾਂ ਇਹ ਵਾਲੀ ਸਲਵਾਰ ਲਾ ਲਿਓ, ਗ੍ਰੀਨ ਵਾਲੀ, ਨਹੀਂ ਤਾਂ ਫਿਰ ਦੂਜੀ ਸਲਵਾਰ ਲਾ ਸਕਦੇ ਹੋ। ਦੋਨੋਂ ਸਲਵਾਰਾਂ ਦੇ ਵਿੱਚੋਂ ਕੋਈ ਮਰਜ਼ੀ ਸਲਵਾਰ ਲਵਾ ਕੇ ਸੂਟ ਲੈ ਸਕਦੇ ਹੋ। ਪ੍ਰਾਈਸ ਦੋਨਾਂ ਦੀ 1250 ਹੀ ਰਹੂਗੀ, ਜਿਹੜੀ ਮਰਜ਼ੀ ਸਲਵਾਰ ਲਵਾ ਲਿਓ, ਪਰ 2.5-2.5 ਮੀਟਰ ਦੇ ਪੀਸ ਲੱਗਣਗੇ ਜੀ, ਸਲਵਾਰ ਦੇ ਵੀ ਔਰ ਸ਼ਰਟ ਦੇ ਵੀ। ਕਾਫੀ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ ਜੀ ਇਹ, ਬਹੁਤ ਵਧੀਆ ਲੱਗਦਾ। ਆਹ ਵਾਲਾ ਕਲਰ ਲਾ ਕੇ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਠੀਕ ਹੈ ਜੀ, ਪ੍ਰਾਈਸ ਹੋਊਗੀ 1250 ਰੁਪਏ। ਲਓ ਜੀ, ਨੈਕਸਟ ਕਲਰ ਦੇਖੋ, ਇਹ ਸਾਰਿਆਂ ਤੋਂ ਹੀ ਸੋਹਣਾ ਲੱਗਦਾ। ਇੱਕ ਤੋਂ ਇੱਕ ਨੇ ਜੀ ਸਾਰੇ, ਕੋਈ ਘੱਟ ਨਹੀਂ ਹੈਗਾ। ਇਹ ਵੀ ਬਹੁਤ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਪ੍ਰਿੰਟ ਹੈਗਾ ਇਹ, ਮੋਟਾ ਜਿਹਾ ਪ੍ਰਿੰਟ ਨਹੀਂ ਹੈਗਾ ਜ਼ਿਆਦਾ। ਤੇ ਇਹ ਵਾਲੀ ਸਲਵਾਰ ਲੱਗੂਗੀ ਇਹਦੇ ਨਾਲ ਤੇ ਆਰਮੀ ਕਲਰ ਜਿਹਾ ਲੱਗਦਾ ਸੂਟ ਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਠੀਕ ਹੈ ਜੀ, ਇਹ ਵੀ ਪੇਪਰ ਕਾਟਨ ਦਾ ਸ਼ਰਟ ਰਹੂਗਾ ਔਰ ਸਲਵਾਰ ਹੈ ਜਿਹੜੀ ਉਹ ਲੀਜ਼ੀ ਬੀਜ਼ੀ ਦੇ ਵਿੱਚ ਆਊਗੀ, ਠੀਕ ਹੈ। 1250 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ ਹੈਗੇ। ਲਓ ਜੀ, ਆਹ ਵਾਲੇ ਸੂਟ ਨੇ ਜਿਹੜੇ, ਇਹਨਾਂ ਦੇ ਨਾਲ ਸਲਵਾਰਾਂ ਨੇ ਜਿਹੜੀਆਂ ਉਹ ਨੈਗੇਟਿਵ ਪ੍ਰਿੰਟ ਦੀਆਂ ਲੱਗੀਆਂ ਹੋਈਆਂ ਨੇ ਇਸ ਤਰ੍ਹਾਂ ਹੀ। ਸ਼ਰਟ ਦੇਖ ਲਓ, ਪੇਪਰ ਕਾਟਨ ਦੀ ਸ਼ਰਟ ਰਹੂਗੀ, ਠੀਕ ਹੈ ਜੀ। ਕਲਰ ਸਹੀ ਆ ਰਿਹਾ ਜਿਹੜਾ ਦੇਖ ਰਹੇ ਹੋ ਤੁਸੀਂ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਸੂਟ ਹੈ। ਤੇ ਨਾਲ ਇਹ ਵਾਲੇ ਸਲਵਾਰ ਆਊਗੀ। ਇਹ ਨਾ ਥੋੜਾ ਜਿਹਾ ਪੇਪਰ ਕਾਟਨ ਦਾ ਸੂਟ ਹੈ ਜਿਹੜਾ, ਉਹ ਖੜਮਾ ਜਿਹਾ ਹੁੰਦਾ, ਉਹਦੇ ਨਾਲ ਥੋੜਾ ਜਿਹਾ ਵਧੀਆ ਜਿਹਾ ਲੁੱਕ ਦੇਣ ਲੱਗ ਜਾਂਦਾ ਸੂਟ, ਹੈ ਨਾ। ਆਉਣ ਜਾਣ ਚ ਪਾਉਣਾ, ਕਿਸੇ ਪਾਰਟੀ ਤੇ ਪਾਉਣਾ ਛੋਟੀ ਮੋਟੀ ਤੇ, ਉੱਥੇ ਉਦੋਂ ਵੀ ਬਹੁਤ ਵਧੀਆ ਲੱਗਦਾ ਜੀ ਇਹ ਸੂਟ ਪਾਇਆ ਹੋਇਆ। ਕਲਰ ਜਮਾ ਸਹੀ ਆ ਰਿਹਾ ਜੀ, ਠੀਕ ਹੈ। ਪ੍ਰਾਈਸ ਹੈਗੀ ਹੈ 1250, ਸ਼ਿਪਿੰਗ ਜੇ ਬਿਲਕੁਲ ਫ੍ਰੀ ਹੋਊਗੀ ਜੀ। ਇਹ ਉਸ ਤੋਂ ਵੀ ਸੋਹਣਾ ਕਲਰ ਆ ਗਿਆ। ਕਲਰ ਇਹ ਵੀ ਨਹੀਂ ਪਤਾ ਜਿਹਾ ਲੱਗ ਰਿਹਾ, ਪੈਟਰੋਲ ਕਲਰ ਜਿਹਾ ਲੱਗਦਾ ਜੀ ਇਹ, ਪੀਕੌਕ ਤਾਂ ਨਹੀਂ ਕਹਿ ਸਕਦੇ ਆਪਾਂ ਇਹਨੂੰ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਲੱਗਦਾ ਤੇ ਇਹ ਵਾਲੀ ਸਲਵਾਰ ਰਹੂਗੀ ਨਾਲ। ਪ੍ਰਿੰਟਿੰਗ ਉਹੀ ਹੋਊਗੀ ਜਿਹੜੀ ਸ਼ਰਟ ਦੇ ਵਿੱਚ ਹੈ, ਬਸ ਇਹ ਹੈ ਕਿ ਇਹ ਥੋੜੀ ਜਿਹੀ ਡਲ ਹੈ ਔਰ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਹੈਗਾ, ਠੀਕ ਹੈ। 1250 ਦੇ ਵਿੱਚ ਆ ਜਾਊਗਾ ਸੂਟ ਜੀ, ਸ਼ਿਪਿੰਗ ਕੋਈ ਨਹੀਂ ਦੇਣੀ ਹੈਗੀ ਤੁਸੀਂ। ਲਓ ਜੀ, ਨੈਕਸਟ ਕਲਰ ਦੇਖ ਲਓ, ਹਲਕਾ ਜਿਹਾ ਯੈਲੋ ਲੱਗਦਾ, ਗੋਲਡਨ ਜਿਹਾ ਕਲਰ ਹੈ, ਯੈਲੋ ਨਹੀਂ ਕਹਿ ਸਕਦੇ ਆਪਾਂ ਇਹਨੂੰ, ਗੋਲਡਨ ਜਿਹਾ ਕਲਰ ਹੈਗਾ ਤੇ ਬਹੁਤ ਸੋਹਣਾ ਲੱਗਦਾ ਸੂਟ, ਕਾਫੀ ਜ਼ਿਆਦਾ ਵਧੀਆ ਲੱਗਦਾ ਸੂਟ। ਹਰ ਏਜ ਗਰੁੱਪ ਨੂੰ ਸੂਟ ਕਰਨ ਵਾਲੇ ਸੂਟ। ਆਹ ਵਾਲਾ ਕਲਰ ਸਹੀ ਸੀਗਾ ਤੇ 1250 ਚ ਸੂਟ ਆਉਣਾ ਜੀ, ਸ਼ਿਪਿੰਗ ਚਾਰਜੇਸ ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ, ਇਹ ਮੌਬਿਸ਼ ਕਲਰ ਹੈਗਾ, ਹਲਕਾ ਜਿਹਾ ਮੌਬਿਸ਼ ਕਲਰ ਤੇ ਪ੍ਰਿੰਟਿੰਗ ਉਹੀ ਹੈ ਜਿਹੜੀ ਤੁਸੀਂ ਪਹਿਲਾਂ ਹੁਣੇ ਸੂਟ ਦੇਖ ਕੇ ਹਟੇ ਹੋ। ਕਾਫੀ ਵਧੀਆ ਲੱਗਦਾ ਜੀ ਦੇਖਣ ਨੂੰ, ਐਂ ਲੱਗਦਾ ਜਿਵੇਂ ਇਹਦੇ ਤੇ ਵਰਕ ਹੋਇਆ ਹੋਵੇ, ਆਰੀ ਵਰਕ ਜਾਂ, ਪਰ ਵਰਕ ਨਹੀਂ ਹੈਗਾ, ਪ੍ਰਿੰਟ ਹੈਗਾ। ਇਹ ਸਲਵਾਰ ਹੈ ਇਹਦੇ ਨਾਲ, ਕਦੇ ਕਦੇ ਕੋਈ ਕਲਰ ਡੱਲ ਜਿਹਾ ਆ ਜਾਂਦਾ, ਵੈਸੇ ਸੋਹਣਾ ਹੈ ਸੂਟ। 1250 ਦੇ ਵਿੱਚ ਆ ਜਾਊਗਾ। ਜਦੋਂ ਮੈਂ ਚੱਕਦੀ ਹੁੰਦੀ ਹਾਂ, ਐਂਡ ਤੇ ਜਾ ਕੇ ਡਾਰਕ ਕਲਰ ਆਉਂਦਾ, ਉਹ ਵਾਲਾ ਕਲਰ ਹੁੰਦਾ ਸੂਟ ਦਾ। ਲਓ ਜੀ, ਇਹ ਥੋੜਾ ਜਿਹਾ ਜਿਓਮੈਟਰੀਕਲ ਜਿਹਾ ਫੁੱਲਾਂ ਫਾਲਾਂ ਤੋਂ ਹਟ ਕੇ ਹੈਗਾ ਸੂਟ। ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਕੋਈ ਸੂਟ ਘੱਟ ਨਹੀਂ ਹੈ ਜੀ ਕਿਸੇ ਤੋਂ, ਬਹੁਤ ਪਿਆਰੇ ਲੱਗਦੇ ਨੇ। ਨਵਾਂ ਜਿਹਾ ਪ੍ਰਿੰਟ ਆਇਆ ਇਹ, ਬਿਲਕੁਲ ਲੇਟੈਸਟ ਪ੍ਰਿੰਟ ਆ, ਠੀਕ ਹੈ ਜੀ। ਇਹ ਵਾਲੀ ਸਲਵਾਰ ਬਹੁਤ ਵਧੀਆ ਜਚਣ ਵਾਲੇ ਸੂਟ ਨੇ ਜੀ। ਤੇ ਪ੍ਰਾਈਸ ਤਾਂ 1250 ਰਹੂਗੀ ਜੀ। ਕੋਈ ਵੀ ਸੂਟ ਤੁਸੀਂ ਪੇਪਰ ਕਾਟਨ ਦਾ ਲੈ ਰਹੇ ਹੋ ਤੇ 1250 ਦੇ ਵਿੱਚ ਤੁਹਾਡੇ ਤੱਕ ਆ ਜਾਣਾ, ਸ਼ਿਪਿੰਗ ਕੋਈ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਪ੍ਰਿੰਟ ਸੇਮ ਰਹੂਗਾ ਪਹਿਲਾਂ ਨਾਲ ਦਾ ਤੇ ਕਲਰ ਫਰਕ ਪੈ ਗਿਆ, ਠੀਕ ਹੈ ਜੀ। ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਇਹ ਆਹ ਵਾਲਾ ਕਲਰ ਹੈ ਜਿਹੜਾ ਹੁਣ ਦੇਖਿਆ, ਥੋੜਾ ਜਿਹਾ ਡਾਰਕ ਹੋ ਜਾਂਦਾ ਹੁੰਦਾ, ਆਹ ਵਾਲਾ ਕਲਰ ਹੈ ਜੀ, ਠੀਕ ਹੈ। ਤੇ ਨੈਕਸਟ ਦੇਖ ਲਓ, ਇਹ ਥੋੜਾ ਜਿਹਾ ਮਹਿੰਦੀ ਜਿਹਾ ਟੱਚ ਆ ਗਿਆ ਇਹਦੇ ਵਿੱਚ ਤੇ ਪ੍ਰਿੰਟ ਸੇਮ ਹੈ ਤਿੰਨਾਂ ਚਾਰਾਂ ਸੂਟਾਂ ਦੇ ਤੇ ਕਲਰ ਫਰਕ ਪਈ ਜਾਂਦਾ। ਲਓ ਜੀ, ਸੋਹਣਾ ਲੱਗਦਾ ਇਹ ਵੀ ਬਹੁਤ ਜ਼ਿਆਦਾ, ਗ੍ਰੀਨ ਜਿਹਾ ਕਲਰ ਹੈਗਾ ਇਹ, ਸੋਹਣਾ ਜਿਹਾ ਗ੍ਰੀਨ ਟੋਨ ਨੂੰ ਹੈਗਾ। ਤੇ ਪ੍ਰਾਈਸ 1250, ਸ਼ਿਪਿੰਗ।